ਆਪਣਾ ਨਾਮ ਦੱਸੋ ਜੀ।
ਮਹਿੰਦਰ ਸਿੰਘ ਜੀ।
ਪਿੰਡ ਕਿਹੜਾ?
ਨਡਾਲਾ ਜੀ।
ਅੱਛਾ, ਕੀ ਚੋਰਾਂ ਵੱਲੋਂ ਜਿਹੜੀ ਹਰਕਤ ਕੀਤੀ?
ਕਿਸਾਨ ਖੇਤੀ ਸਟੋਰ।
ਅੱਛਾ ਜੀ।
ਮੈਂ ਜੀ ਰੋਟੀ ਖਾਣ ਡਿਆ ਸੀ ਸਵਾ ਨੌ ਵਜੇ, ਉਹ ਇੱਕ ਮੁੰਡਾ ਜਿਹਾ ਬੰਦਾ ਆਇਆ, ਚਿੱਟੇ ਕੱਪੜੇ ਪਾਏ ਸੀ ਤੇ ਮੈਂ ਉਹ ਜਾ ਨਹੀਂ ਸਕਦਾ, ਮੈਂ ਬੱਚੇ ਦੇ ਲੱਭਾ ਪਿਆ ਜੀ, ਇੱਕ ਸਾਲ ਹੋ ਗਿਆ, ਮੇਰੇ ਪਿਸ਼ਾਬ ਵਾਲੀ ਡਾਲੀ ਲੱਗੀ ਆ ਤੇ ਮੈਂ ਆਵਾਜ਼ ਵੀ ਦਿੱਤੀ ਪਰ ਮੈਂ ਉਤਰ ਨਹੀਂ ਸਕਦਾ। ਇਹਦੇ ਜਦੋਂ ਉਹਨੇ ਕੀਤਾ ਵੀ ਪੌੜੀਆਂ ਤੇ ਚੜ੍ਹ ਕੇ, ਥੱਲੇ ਵਾਲੀਆਂ ਪੌੜੀਆਂ ਜਿਹੜੀਆਂ ਉਹ ਖੁੱਲੀਆਂ ਸੀਗੀਆਂ, ਉੱਤੇ ਚੜ੍ਹ ਕੇ ਤੁਹਾਡੇ ਕੈਮਰਾ ਖਿੱਚਿਆ। ਉਦੋਂ ਬਾਅਦ ਥੱਲੇ ਮੇਰੀ ਗੱਡੀ ਖੜੀ ਸੀ, ਮੈਂ ਕਿਹਾ ਮੇਰੇ ਕੋਲ ਗ- ਗੱਡੀ ਲੈ ਗਿਆ, ਪਰ ਜਾ ਕੇ ਦੇਖਿਆ ਕਿ ਘਰਦਿਆਂ ਨੇ ਤੇ ਗੱਡੀ ਉੱਥੇ ਸੀ ਇਹ। ਤਾਂ ਉਹ ਕੋਈ ਕੈਮਰਾ ਲੈ ਕੇ ਚੱਲ ਗਏ।
ਠੀਕ।
ਅੱਜ
ਤੇ ਬੀਤੀ ਰਾਤ?
ਬੀਤੀ ਰਾਤ, ਹਾਂਜੀ, ਅੱਜ।
ਅੱਛਾ, ਅੱਜ ਮਤਲਬ ਕਿ ਜਿੱਦਾਂ ਹੁਣ ਤੇ ਸਵੇਰੇ ਜਿਹੜਾ ਬੀਤੀ ਰਾਤ ਹੀ ਆਪਾਂ ਕਹਿ ਸਕਦੇ।
ਅੱਜ, ਹਾਂਜੀ ਹਾਂਜੀ। ਸਵਾ ਨੌ ਵਜੇ ਤੇ ਮੈਂ ਰੋਟੀ ਖਾਣ ਡਿਆ ਸੀ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਜਿੱਦਾਂ ਹੁਣ ਚੋਰਾਂ ਵੱਲੋਂ ਜੀ?
ਮੈਂ ਉਹ ਰੋਟੀ ਖਾਂਦਾ ਖਾਂਦਾ ਹੀ ਜਦੋਂ ਕੈਮਰਾ ਬੰਦ ਹੋ ਗਿਆ,
ਅੱਛਾ, ਤੁਸੀਂ ਅਹ, ਅੱਛਾ, ਟੀਵੀ ਦੇ ਵਿੱਚ ਜਿੱਥੇ ਐਲਸੀਡੀ?
ਟੀ ਟੀਵੀ 'ਚ ਲੱਗਾ ਐਲਸੀਡੀ।
ਅੱਛਾ, ਤੇ ਤੁਸੀਂ ਉਹ ਫਿਰ ਉਹ ਵੀਡੀਓ ਬੰਦ ਹੋ ਗਈ ਤੇ ਤੁਸੀਂ ਸਮਝਿਆ ਕਿ ਪਤਾ ਨਹੀਂ ਕੀ ਕਾਰਨ ਬਣ ਗਿਆ ਕਿ ਜਿਹੜੀ ਐਲਸੀਡੀ ਬੰਦ ਹੋ ਗਈ।
ਹਾਂ ਜੀ, ਕੀ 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 ਕਾਰਨ ਬਣ ਗਿਆ।
ਅੱਛਾ, ਫਿਰ ਥੱਲੇ ਜਾ ਕੇ ਤੁਸੀਂ ਆਪ ਖੁਦ ਦੇਖਿਆ ਜਾਂ?
ਮੈਂ ਮੈਂ- ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਘਰ ਦੇ ਵੇਖਣ ਗਏ।
ਅੱਛਾ, ਘਰ ਦੇ ਦੇਖਣਗੇ ਤੇ ਫਿਰ ਉੱਥੇ ਕੈਮਰਾ ਨਹੀਂ ਸੀ ਹੈਗਾ?
ਹਾਂਜੀ। ਉਹ ਹਾਂਜੀ, ਨਹੀਂ ਜੀ।
ਬੰਦਾ ਆਇਆ ਕੁੜੀ ਦੇ ਵਿੱਚ ਕੋਈ ਜਿਹੜਾ ਲਾ ਰਿਹਾ ਜਾਂ ਤੁਹਾਨੂੰ ਕੋਈ ਪਤਾ ਹੋਵੇ?
ਉਹਦੇ ਵਿੱਚ ਨਾ ਲੱਗਦਾ ਸੀ ਜਿੱਦਾਂ ਚਿੱਟੇ ਕੱਪੜੇ ਪਾਏ ਆ ਤੇ ਸਿਰ ਤੋਂ ਮੋਨਾ ਸੀਗਾ।
ਅੱਛਾ, ਇਹ ਇਕੱਲਾ ਹੀ ਜਾਂ ਦੋ ਜਣੇ?
ਕੱਲਾ ਸੀਗਾ, ਕੱਲਾ।
ਠੀਕ। ਅੱਜ ਸਰਦਾਰ ਜੀ ਤੁਹਾਡੇ ਨਾਲ ਇਹ ਹਰਕਤ ਕੀਤੀ ਹੈ, ਰੱਬ ਨਾ ਕਰੇ ਕੱਲ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਹੈ। ਇਲਾਕਾ ਨਿਵਾਸੀਆਂ ਨੂੰ ਸੁਚੇਤ ਕਰਨਾ ਚਾਹੋਗੇ ਆਪਣੇ ਵੱਲੋਂ ਜਿੱਦਾਂ ਨਡਾਲਾ ਨੂੰ?
ਬਿਲਕੁਲ ਬਿਲਕੁਲ ਜੀ, ਮੈਂ ਤਾਂ ਬਿਮਾਰ ਆ ਤੇ ਜੇ ਸਾਡੇ ਨਾਲ ਉਹ ਹੋਣ ਡਿਆ, ਨਾਲੇ ਸਾਬਕਾ ਫੌਜੀ ਆ, ਅੱਜ ਮੇਰਾ ਤਾਂ ਬਹੁਤ ਬੁਰਾ ਹਾਲ ਹੈ।
ਠੀਕ।
ਹਾਂਜੀ।
ਪਰ ਕੀ ਗੱਲ ਮੰਨਦੇ ਹੋ ਕਿ ਹਲਕਾ ਭੁਲੱਥ ਦੇ ਵਿੱਚ ਚੋਰੀਆਂ ਦਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਧੜਾ ਧੜ, ਜਿੱਦਾਂ ਹੁਣ ਆਹ ਰਾਤ ਬੀਤੀ ਰਾਤ ਹੀ ਤੁਹਾਡੇ ਨਾਲ ਇਹ ਜਿਹੜੀ ਚੋਰੀ ਦਾ ਮਾਮਲਾ ਸਾਹਮਣੇ ਆਇਆ, ਕੀ ਗੱਲ?
ਤੇ ਚੋਰੀਆਂ ਤਾਂ ਹੁੰਦੀਆਂ ਜੀ, ਕੋਈ ਨਹੀਂ ਪੁੱਛਦਾ, ਪੁਲਿਸ ਵਾਲੇ ਨਹੀਂ ਪੁੱਛਦੇ।
ਹੂੰ। ਅੱਛਾ, ਕੋਠੇ ਤੇ ਵੀ ਆਏ ਸੀ ਜਿੱਦਾਂ ਹੁਣ ਤੁਹਾਡੇ ਥੱਲੋਂ ਉੱਤੇ ਚੜਿਆ ਸੀ ਕੋਈ ਕਿ
ਨਹੀਂ ਨਹੀਂ।
ਨਹੀਂ ਜੀ, ਨਹੀਂ, ਉੱਤੇ ਨਹੀਂ, ਉੱਤੋਂ ਨਹੀਂ, ਉੱਤੇ ਨਹੀਂ ਚੜਿਆ ਕੋਈ।
ਜਾਂ ਉੱਤੋਂ ਕੈਮਰਾ ਲਾ ਕੇ ਲੈ ਗਏ ਬਸ? ਅੱਛਾ ਅੱਛਾ ਅੱਛਾ, ਉੱਤੇ ਨਹੀਂ ਕੋਈ ਚੜਿਆ ਹਨਾ?
ਮੈਨੂੰ ਨਾ ਨੀਂਦਰ ਹੀ ਨਹੀਂ, ਮੈਂ ਸਾਰਾ ਜਾਗਦੇ ਰਹਿੰਦਾ ਜੀ।
ਬੂਹਾ ਬੰਦ ਸੀ ਅੰਦਰੋਂ ਜਿੱਦਾਂ ਤੁਹਾਡੇ ਲੋਕ ਲੱਗਾ?
ਅੰਦਰਲਾ ਹਾਂਜੀ, ਉੱਪਰ ਉੱਪਰਲਾ ਬੰਦ।
ਸਵਾ ਕੁ ਨੌ ਵਜੇ ਪਤਾ ਲੱਗਾ ਤੁਹਾਨੂੰ?
ਪੂਰਾ ਪੂਰਾ ਸਵਾਲ।
ਮੈਂ ਸੁਰਿੰਦਰ ਕੌਰ।
ਤੇ ਪਿੰਡ ਕਿਹੜਾ ਜੀ?
ਨਡਾਲਾ।
ਇਸ ਤੁਸੀਂ ਆਪ ਖੁਦ ਦੇਖਣ ਗਏ ਥੱਲੇ ਜਿੱਦਾਂ ਮੌਕਾ ਦੇਖਣ?
ਨਹੀਂ, ਮੈਨੂੰ ਮੈਨੂੰ ਇਹਨਾਂ ਨੇ ਫੋਨ ਕੀਤਾ ਪਹਿਲੋਂ।
ਹੂੰ।
ਮੈਨੂੰ ਕਹਿੰਦੇ ਕਿ ਉਹ ਥੱਲੇ ਨਾ ਦੇਖ ਕੇ ਆਓ, ਗੱਡੀ ਨਹੀਂ ਹੈਗੀ।
ਅੱਛਾ ਜੀ।
ਤੇ ਮੈਂ ਭੱਜੀ ਗਈ ਥੱਲੇ, ਮੈਂ ਕਿਹਾ ਹਾਂ ਗੱਡੀ ਨਹੀਂ ਹੈਗੀ।
ਤੇ ਮੈਂ ਮੇਰਾ ਦਿਲ ਹੀ ਕੰਬਣ ਡਿਆ ਪਿਆ ਵੀ ਇੰਨੀ ਮਹਿੰਗੀ ਗੱਡੀ ਸਾਡੀ ਕਿੱਥੇ ਗਈ, ਅਜੇ ਤਾਂ ਅਸੀਂ ਕਿਸ਼ਤਾਂ ਦੇਣ ਡਏ ਆ।
ਹੂੰ।
ਹੈਂ, ਤੇ ਉਹ ਮੈਂ ਜਦੋਂ ਭੱਜੀ ਥੱਲੇ ਗਈ ਤੇ ਗੱਡੀ ਤਾਂ ਹੈਗੀ ਸੀ ਥੱਲੇ ਖੜੀ, ਤੇ ਕੈਮਰਾ ਹੈ ਨਹੀਂ ਸੀਗਾ ਤੇ ਕੱਪੜਾ ਵੀ ਉਹਦੇ ਪਾਇਆ ਸੀ ਉੱਤੇ।
ਅੱਛਾ ਜੀ। ਅੱਛਾ, ਗੱਡੀ ਦੇ ਨਾਲ ਕੋਈ ਛੇੜਛਾੜ ਨਹੀਂ ਚੋਰ ਨੇ ਕੀਤੀ?
ਹਾਂ, ਨਾ।
ਮੈਂ ਕੀ ਕਾਰਨ ਮੰਨਦੇ ਹੋ ਕਿ ਮੈਂ ਹਲਕਾ ਭੁਲੱਥ ਦੇ ਵਿੱਚ ਆਏ ਦਿਨ ਜਿਹੜੀਆਂ ਚੋਰੀਆਂ ਦੀਆਂ ਜਿਹੜੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਕੀ ਗੱਲ?
ਨਹੀਂ, ਚੋਰੀਆਂ ਹੁੰਦੀਆਂ ਹੀ ਬਹੁਤ ਆ, ਪਤਾ ਹੀ ਅਸੀਂ ਰੋਜ਼ ਸੁਣਦੇ ਆ, ਕਦੀ ਕਿਤੇ ਚੋਰੀ ਹੁੰਦੀ, ਕਦੀ ਕਿਤੇ ਹੁੰਦੀ ਆ। ਇੱਥੇ ਇਹ ਹੋਣਾ ਚਾਹੀਦਾ, ਉਹਦਾ ਤਾਂ ਰਾਤ ਨੂੰ ਪਹਿਰਾ ਵੀ ਦਿੰਦੇ ਆ।
ਹੂੰ।
ਇਹ ਨਹੀਂ ਹੁੰਦਾ ਵੀ ਪਹਿਰਾ ਨਹੀਂ ਦਿੰਦੇ, ਪਰ ਇਹ ਸਾਡਾ ਤਾਂ ਸਵਾ ਨੌ ਵਜੇ ਚੋਰੀ ਹੋ ਗਈ। ਅਸੀਂ ਦੋਵੇਂ ਬੁੱਢਾ ਬੁੱਢੀ, ਏਦਾਂ ਤਾਂ ਕੋਈ ਹੋਰ ਵੀ ਕੋਈ ਸਾਨੂੰ ਮਾਰ ਕੇ ਵੀ ਜਾ ਸਕਦਾ।
ਚੋਰ ਜਿਹੜਾ ਜਿਹਨੇ ਚੋਰੀ ਕੀਤੀ, ਉੱਤੇ ਵੀ ਕੋਠੇ ਤੇ ਵੀ ਆਇਆ ਸੀ? ਤੁਹਾਨੂੰ ਲੱਗਾ ਕੋਈ ਉੱਦਾਂ ਪੈਰ ਪੂਰ ਦੀ ਆਵਾਜ਼ ਸੁਣੀ ਤੁਸੀਂ?
ਨਹੀਂ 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 ਨਹੀਂ, ਸਾਡਾ ਉੱਪਰਲਾ ਬੂਹਾ ਬੰਦ ਸੀਗਾ।
ਅੰਦਰੋਂ ਬੂਹਾ ਬੰਦ ਸੀ ਹਨਾ?
ਅੰਦਰੋਂ, ਹਾਂਜੀ, ਅੰਦਰੋਂ ਬੂਹਾ।
ਤੇ ਜਦੋਂ ਤੁਸੀਂ ਟੀਵੀ ਦੇ ਵਿੱਚ ਵੇਖਿਆ ਤੇ ਫੇਰ ਤੁਹਾਨੂੰ ਪਤਾ ਲੱਗਾ ਕਿ ਹਾਂ ਵੀ ਸਾਡੀ ਵੀਡੀਓ ਕਿਉਂ ਨਹੀਂ ਚੱਲ ਰਹੀ ਥੱਲੜੀ ਜਿੱਦਾਂ ਹਨਾ?
ਨਹੀਂ, ਸਰਦਾਰ ਜੀ ਨੇ ਵੇਖਿਆ, ਮੈਂ ਨਹੀਂ ਵੇਖਿਆ।
ਨਹੀਂ, ਉਹਨਾਂ ਨੇ ਤੁਹਾਨੂੰ ਦੱਸਿਆ?
ਅ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਥੱਲੇ ਗੱਡੀ ਹੈ ਨੀ ਗੀ। ਤੇ ਮੈਂ ਗੱਡੀ ਹੈ ਨੀ, ਮੈਂ ਇਹਨੂੰ ਸੀਓ ਨੂੰ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਕਾਕਾ ਗੱਡੀ ਦੀ ਥੱਲੇ ਹੈਗੀ, ਤੇ ਇਹ ਇਹ ਵੀ ਭੱਜਾ ਆ ਉਧਰੋਂ, ਮੈਂ ਥੱਲੇ ਉਤਰ ਕੇ ਗਈ ਕਿਉਂਕਿ ਮੈंने ਗੋਡੇ ਪਵਾਏ ਆ।
ਅੱਛਾ ਅੱਛਾ। ਅੱਛਾ ਜੀ।
ਇੱਕ ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ, ਮੈਂ ਤਾਂ ਬਹੁਤ ਹੌਲੀ ਹੌਲੀ ਉਤਰ ਕੇ ਥੱਲੇ ਗਈ ਆ, ਤੇ ਜਦ ਦੇਖਿਆ ਤਾਂ ਗੱਡੀ ਉੱਤੇ ਖੜੀ ਆ। ਮੈਂ ਕਿਹਾ ਚੱਲ ਗੱਡੀ ਖੜੀ ਆ ਸਾਡੇ, ਸ਼ੁਕਰ ਕੀਤਾ।
ਮਤਲਬ ਜਦੋਂ ਕੈਮਰੇ ਦੀ ਵੀਡੀਓ ਬੰਦ ਹੋ ਗਈ ਤਾਂ ਤੁਸੀਂ ਸਮਝਿਆ ਕਿ ਸ਼ਾਇਦ ਗੱਡੀ ਦੇ ਨਾਲ ਵੀ ਕੋਈ ਛੇੜਛਾੜ ਨਹੀਂ ਕਰੂਗਾ।
ਆ ਹਾਂਜੀ, ਅਸੀਂ ਕਿਹਾ ਕਿਤੇ, ਇਹ ਕਹਿੰਦੇ ਗੱਡੀ ਲੈ ਗਿਆ ਕੋਈ।
ਅੱਛਾ ਅੱਛਾ।
ਜਦੋਂ ਕੈਮਰਾ ਹੀ ਬੰਦ ਹੋ ਗਿਆ ਤਾਂ ਅਸੀਂ ਕਿਹਾ ਗੱਡੀ ਲੈ ਗਿਆ ਕੋਈ। ਇਹਨਾਂ ਮੈਨੂੰ ਫੋਨ ਕੀਤਾ, ਕਹਿੰਦਾ ਗੱਡੀ ਹੈ ਨਹੀਂ ਥੱਲੇ।
ਠੀਕ।
ਮੈਂ ਕਿਹਾ ਚੱਲ ਮੈਂ ਜਾਂਦੀ ਥੱਲੇ। ਮੈਂ ਜਦੋਂ ਜਾ ਕੇ ਦੇਖਿਆ ਤੇ ਗੱਡੀ ਚਲੋ ਖੜੀ ਸੀਗੀ ਸਾਡੀ।
ਕਿੰਨੇ ਕੈਮਰੇ ਲੱਗੇ ਸੀ ਥੱਲੇ ਜਿੱਦਾਂ?
ਨਹੀਂ, ਸਾਡੇ ਨਾਲ ਇੱਕ ਕੈਮਰਾ ਉੱਪਰ ਆ, ਇੱਕ ਥੱਲੇ ਆ।
ਇਹ ਦੋ ਕੈਮਰੇ ਲੱਗੇ ਹਨ, ਇੱਕ ਉੱਤੇ ਇੱਕ ਥੱਲੇ।
ਹਾਂ, ਦੋ ਕੈਮਰੇ ਅੱਗੇ ਆ, ਹਾਂ, ਇੱਕ ਤੇ
ਮਤਲਬ ਉਹਨੇ ਥੱਲੜੇ ਨੂੰ ਟਾਰਗੇਟ ਕੀਤਾ ਜਿਹਦਾ ਚੋਰ ਨੇ ਹਨਾ?
ਆ ਹਾਂਜੀ ਹਾਂਜੀ, ਨੇ ਉਹ ਤਾਰ ਵੀ ਖਿੱਚ ਕੇ ਲੈ ਗਏ ਨਾ ਨਾਲ ਹੀ।
ਅੱਛਾ, ਤਾਰ ਵੀ ਲੈ ਗਏ ਫਿਰ ਉਹਦੇ।
ਤਾਰ ਵੀ ਨਾਲ ਹੀ ਖਿੱਚ ਕੇ ਲੈ ਗਏ।
ਠੀਕ ਠੀਕ ਠੀਕ।
ਹਾਂਜੀ ਹਾਂਜੀ।
ਸਵਾ ਕੁ ਨੌ ਵਜੇ ਪਤਾ ਲੱਗਾ ਤੁਹਾਨੂੰ?
ਸਵਾ ਨੌ ਵਜੇ ਤੇ ਦੁਕਾਨਾਂ ਖੁੱਲੀਆਂ, ਮੈਂ ਰੋਟੀਆਂ ਪਕਾਉਣ ਡਈ ਆ, ਇਹਨਾਂ ਨੂੰ ਮੈਂ ਫੜਾਈ ਆ, ਮੈਂ ਆਪ ਲੱਗੀ ਆ ਖਾਣ।
ਹੂੰ।
ਤੇ ਜਦੋਂ ਇਹਨਾਂ ਦਾ ਫੋਨ ਗਿਆ ਵਾ, ਮੈਂ ਕਿਤੇ ਕਹਿੰਦੇ ਗੱਡੀ ਹੈ ਨਹੀਂ ਥੱਲੇ, ਮੇਰੇ ਤੇ ਜਾਨ ਹੀ ਨਿਕਲ ਗਈ। ਮੈਂ ਕਿਹਾ ਇੱਥੇ ਤੇ
ਮਤਲਬ ਤੁਸੀਂ ਡਰ ਗਏ ਕਿ ਹਾਂ ਵੀ ਗੱਡੀ ਨਾ ਕੋਈ ਲੈ ਜਾਵੇ ਚੋਰ ਜਿੱਦਾਂ।
ਗੱਡੀ ਨਾ ਲੈ ਜਾਏ, ਤੇ ਉਹ ਸਾਹਮਣੇ ਦੁਕਾਨਾਂ ਸਾਡੀਆਂ ਖੁੱਲੀਆਂ ਆ।
ਹੂੰ।
ਉਸ ਜੂਸ ਵਾਲੀ ਵੀ ਦੁਕਾਨ ਖੁੱਲੀ ਆ, ਇੱਧਰਲੀ ਜੂਸ ਵਾਲੀ ਖੁੱਲੀ ਆ, ਚੱਡੇ ਦੀ ਦੁਕਾਨ ਵੀ ਖੁੱਲੀ ਆ।
ਹੂੰ।
ਉਹ ਬੰਦ ਕਰਨ ਡਏ ਆ ਦੁਕਾਨ ਜਦ।
ਹੂੰ।